ਹੈਲੋ ਜੀ, ਹਾਂਜੀ, ਸਤਿ ਸ਼੍ਰੀ ਅਕਾਲ ਜੀ। ਸਵਾਗਤ ਹੈ ਜੀ ਤੁਹਾਡਾ Agam Boutique ਤੇ। ਹਾਂਜੀ, ਅੱਜ ਆਪਾਂ ਇਸ ਵੀਡੀਓ 'ਚ ਤੁਹਾਨੂੰ ਜਿਹੜੇ ਸਰਦੀ ਵਾਲੇ ਕੱਪੜੇ ਹੁੰਦੇ ਆ, ਉਹਨਾਂ ਦਾ ਘੇਰ ਹੈ ਨਾ ਬਹੁਤ ਘੱਟ ਹੁੰਦਾ, ਅਤੇ ਉਹਦੇ ਬਾਰੇ ਦੱਸਾਂਗੇ ਵੀ ਆਪਾਂ ਘੇਰ ਪੂਰਾ ਕਿਵੇਂ ਕਰਾਂਗੇ ਅਤੇ ਕਿਵੇਂ ਸਲਵਾਰ ਦੀ ਕਟਿੰਗ ਕਰਾਂਗੇ। ਹਾਂਜੀ, ਆਪਾਂ ਇਹ ਸਟੇਟ ਸਲਵਾਰ ਕਟਿੰਗ ਕਰਨੀ ਹੈ ਅਤੇ ਇਸ ਦਾ ਘੇਰ ਬਹੁਤ ਹੀ ਘੱਟ ਹੈ, ਅਤੇ ਆਹ ਵੇਖੋ, ਤੁਸੀਂ ਦੇਖ ਸਕਦੇ ਹੋ। ਅਤੇ ਆਪਣੇ ਕੋਲ ਨੋਰਮਲੀ ਸਟੇਟ ਸਲਵਾਰ ਦਾ ਆਪਾਂ ਵੀਹ ਇੱਕੀ ਹੈ ਨਾ ਇੰਨਾ ਕੁ ਘੇਰ ਹੁੰਦਾ, ਅਤੇ ਆਪਣੇ ਕੋਲ ਇਸ ਦਾ ਘੇਰ ਬਹੁਤ ਹੀ ਘੱਟ ਹੈ। ਅਤੇ ਇਹਦੇ ਵਿੱਚ ਹੁਣ ਆਪਾਂ ਆਸਣ 'ਚ ਉੱਪਰ ਜੋੜ ਪਊਗਾ, ਠੀਕ ਹੈ ਜੀ, ਅਤੇ ਮਿਆਨੀ ਵੀ ਕਹਿ ਸਕਦੇ ਹਾਂ ਆਪਾਂ ਵੀ ਮਿਆਨੀ ਪਾਵਾਂਗੇ ਆਪਾਂ ਉੱਪਰ, ਅਤੇ ਇਹ ਆਪਾਂ ਚਾਰ ਪੰਜ ਇੰਚ ਤੱਕ ਮਿਆਨੀ ਪਾਵਾਂਗੇ ਵਿੱਚ। ਹਾਂਜੀ, ਵੀਡੀਓ ਸ਼ੁਰੂ ਕਰਨ ਤੋਂ ਪਹਿਲਾਂ ਜੇਕਰ ਤੁਸੀਂ ਸਾਡੇ ਚੈਨਲ ਤੇ ਨਵੇਂ ਹੋ ਤਾਂ ਸਾਡੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰਿਓ ਜੀ, ਲਾਈਕ ਕਮੈਂਟ ਸ਼ੇਅਰ ਜ਼ਰੂਰ ਕਰਿਓ ਅਤੇ ਕਮੈਂਟ ਕਰਕੇ ਜ਼ਰੂਰ ਦੱਸਿਓ ਵੀ ਤੁਹਾਨੂੰ ਵੀਡੀਓ ਕਿਵੇਂ ਲੱਗੀ। ਅਤੇ ਹਾਂਜੀ, ਹੁਣ ਆਪਾਂ ਸ਼ੁਰੂ ਕਰਦੇ ਹਾਂ। ਹਾਂਜੀ, ਇਹ ਆਪਾਂ ਹੁਣ ਸਲਵਾਰ ਕਟਿੰਗ ਕਰਨੀ ਸ਼ੁਰੂ ਕਰਦੇ ਹਾਂ। ਅਤੇ ਇਹ ਆਪਣੇ ਕੋਲ ਹੁਣ ਅੰਦਰ ਸਿੱਧਾ ਪਾਸਾ ਹੈ ਅਤੇ ਉਹ ਜਿਹੜਾ ਉਲਟਾ ਪਾਸਾ ਹੈ ਉਹਨੂੰ ਆਪਾਂ ਉੱਪਰਲੀ ਸਾਈਡ ਕਰਕੇ ਅਤੇ ਆਪਾਂ ਫੋਲਡ ਕਰਕੇ ਰੱਖ ਲਾਂਗੇ ਇਸ ਤਰੀਕੇ ਨਾਲ। ਅਤੇ ਫੋਲਡ ਕਰਨ ਤੋਂ ਬਾਅਦ ਆਪਾਂ ਚੰਗੀ ਤਰ੍ਹਾਂ ਸੈੱਟ ਕਰ ਲਾਂਗੇ, ਕਿਉਂਕਿ ਜਿਹੜਾ ਉਹ ਬਾਰਡਰ ਬਣਿਆ ਹੋਇਆ ਇਹ ਆਪਾਂ ਪੌਂਚਿਆਂ 'ਤੇ ਰੱਖਣਾ, ਇਹ ਬਾਰਡਰ ਆਪਾਂ ਪੌਂਚਿਆਂ ਦੇ ਉੱਤੇ ਲਿਆਉਣਾ ਅਤੇ ਆਪਾਂ ਇਹਦੀ ਕਟਿੰਗ ਨਹੀਂ ਕਰਨੀ, ਆਪਾਂ ਬਸ ਇਸੇ ਤਰ੍ਹਾਂ ਹੀ ਕਟਿੰਗ ਕਰਨਾ, ਕਿਉਂਕਿ ਆਪਾਂ ਇਹ ਸਟਰੇਟ ਸਲਵਾਰ ਕੱਟਣੀ ਹੈ। ਅਤੇ ਹੁਣ ਆਪਾਂ ਜਿਹੜਾ ਦੂਜਾ ਪਾਸਾ ਹੈ ਉਹ ਵੀ ਉਸੇ ਤਰ੍ਹਾਂ ਹੀ ਰੱਖ ਲਾਂਗੇ ਉੱਪਰ ਕਰਕੇ। ਦੋਨੋਂ ਪਾਸੇ ਆਪਾਂ ਇੱਕੋ ਜਿਹੇ ਬਰਾਬਰ ਰੱਖ ਕੇ ਫੇਰ ਕਟਿੰਗ ਕਰਾਂਗੇ। ਅਤੇ ਹਾਂਜੀ, ਸਟਰੇਟ ਸਲਵਾਰ ਦੀ ਆਪਣੀ ਫੁੱਲ ਵੀਡੀਓ ਲਿੰਕ ਡਿਸਕ੍ਰਿਪਸ਼ਨ ਵਿੱਚ ਦਿੱਤਾ ਗਿਆ ਹੈ ਅਤੇ ਤੁਸੀਂ ਆਪਣੇ ਚੈਨਲ 'ਤੇ ਜਾ ਕੇ ਦੇਖ ਸਕਦੇ ਹੋ, ਉਹ 'ਤੇ ਪੂਰੀ ਡਿਟੇਲ ਵਿੱਚ ਦੱਸਿਆ ਹੋਇਆ ਸਟਰੇਟ ਸਲਵਾਰ ਕਿਵੇਂ ਕੱਟਣੀ ਆ। ਹਾਂਜੀ, ਆਪਣੇ ਕੋਲ ਸਲਵਾਰ ਦੀ ਲੰਬਾਈ ਹੈਗੀ ਸਾਢੇ ਚੌਂਤੀ ਇੰਚ ਅਤੇ ਆਪਾਂ ਸਾਢੇ ਚਾਰ ਇੰਚ ਮਾਈਨਸ ਕਰਕੇ ਬੈਲਟ ਦਾ ਅਤੇ ਆਪਾਂ ਇਕੱਤੀ ਇੰਚ 'ਤੇ ਨਿਸ਼ਾਨ ਲਾਵਾਂਗੇ। ਇਹ ਆਪਾਂ ਬਾਰਡਰ ਤੋਂ ਅੱਧਾ ਇੰਚ ਥੱਲੇ ਕਰਕੇ ਨਿਸ਼ਾਨ ਲਾਉਣਾ, ਕਿਉਂਕਿ ਅੱਧਾ ਇੰਚ ਆਪਾਂ ਪੌਂਚਿਆਂ ਦੇ ਨੀਚੇ ਸਿਲਾਈ ਵਿੱਚ ਦੇਣ ਵਾਸਤੇ ਰੱਖਣਾ ਅਤੇ ਅੱਧਾ ਇੰਚ ਉੱਪਰ ਆਊਗਾ। ਹਾਂਜੀ, ਇਸ ਤਰੀਕੇ ਨਾਲ ਆਪਾਂ ਨਿਸ਼ਾਨ ਲਾ ਲਾਂਗੇ ਜੇਕਰ ਆਪਣੇ ਕੋਲ ਬਾਰਡਰ ਵਾਲੀ ਸਲਵਾਰ ਹੈ। ਅਤੇ ਇਹ ਨਿਸ਼ਾਨ ਲਾਉਣ ਤੋਂ ਬਾਅਦ ਹੁਣ ਆਪਾਂ ਪੌਂਚੇ ਦਾ ਨਿਸ਼ਾਨ ਲਾਉਣਾ। ਆਪਾਂ ਸੱਤ ਇੰਚ ਪੌਂਚਾ ਰੱਖਣਾ ਅਤੇ ਦੋ ਇੰਚ ਆਪਾਂ ਵੱਧ ਰੱਖਾਂਗੇ। ਜਿੰਨਾ ਆਪਾਂ ਪੌਂਚਾ ਰੱਖਣਾ ਉਸ ਤੋਂ ਆਪਾਂ ਦੋ ਇੰਚ ਐਕਸਟਰਾ ਨਿਸ਼ਾਨ ਲਾਉਣਾ, ਠੀਕ ਹੈ ਜੀ। ਇਹ ਲਾਉਣ ਤੋਂ ਬਾਅਦ ਹੁਣ ਆਪਾਂ ਆਸਣ ਦਾ ਨਿਸ਼ਾਨ ਲਾਵਾਂਗੇ। ਅਤੇ ਆਸਣ ਦਾ ਨਿਸ਼ਾਨ ਕਿਉਂਕਿ ਆਪਾਂ ਹੁਣ ਇਹਦੇ ਵਿੱਚ ਜੋੜ ਪਾਉਣਾ, ਇਸ ਲਈ ਆਪਾਂ ਤਿਆਰ ਨਿਸ਼ਾਨ ਨਹੀਂ ਲਾਉਣਾ। ਜਿੰਨਾ ਆਪਾਂ ਰੱਖਦੇ ਹੁੰਦੇ ਹਾਂ ਨੋਰਮਲੀ ਨੌ ਜਾਂ ਦਸ ਇੰਚ, ਆਪਾਂ ਉਨਾ ਨਹੀਂ ਰੱਖਾਂਗੇ। ਇੱਥੇ ਆਪਾਂ ਸਾਢੇ ਚੌਦਾਂ ਇੰਚ 'ਤੇ ਨਿਸ਼ਾਨ ਲਾਵਾਂਗੇ।
ਅਤੇ ਕਿਉਂਕਿ ਆਪਾਂ ਇੱਥੇ ਜੋੜ ਪਾਉਣਾ ਹੈ ਨਾ, ਅਤੇ ਇਹਦੇ ਲਈ ਆਪਾਂ ਸਾਢੇ ਚੌਦਾਂ ਇੰਚ ਇੰਚ 'ਤੇ ਨਿਸ਼ਾਨ ਲਾਉਣਾ। ਇਸ ਤੋਂ ਵੱਧ ਆਪਾਂ ਨਿਸ਼ਾਨ ਨਹੀਂ ਲਾਉਣਾ, ਕਿਉਂਕਿ ਆਪਾਂ ਨਾ ਆਪਾਂ ਜੋੜ ਸਿਰਫ ਚਾਰ ਜਾਂ ਪੰਜ ਇੰਚ ਤੱਕ ਦਾ ਪਾਉਣਾ, ਅਤੇ ਇਸ ਲਈ ਆਪਾਂ ਜੇ ਹੁਣ ਆਪਾਂ ਜ਼ਿਆਦਾ ਰੱਖਾਂਗੇ ਤਾਂ ਉਹਦੇ ਨਾਲ ਕੀ ਹੈ ਕਿ ਥੱਲੋਂ ਆਪਣੇ ਖਿੱਚ ਪੈਣ ਲੱਗ ਜੂਗੀ ਸਿਲਾਈ ਦੇ ਵਿੱਚ, ਜਿਹੜੀ ਸਾਈਡ 'ਤੇ ਤਿਰਛੀ ਸਿਲਾਈ ਹੁੰਦੀ ਹੈ ਨਾ, ਉਹਦੇ ਵਿੱਚ ਖਿੱਚ ਪੈਣ ਲੱਗ ਜਾਂਦੀ ਹੈ। ਅਤੇ ਇਸ ਲਈ ਆਪਾਂ ਇੰਨਾ ਕੁ ਰੱਖਾਂਗੇ ਸਾਢੇ ਕੁ ਚੌਦਾਂ, ਅਤੇ ਆਪਾਂ ਇਸ ਨਿਸ਼ਾਨ ਨੂੰ ਨਾ ਪੌਂਚੇ ਨਾਲ ਮਿਲਾ ਲੈਣਾ, ਠੀਕ ਹੈ। ਅਤੇ ਹੁਣ ਆਪਾਂ ਆਪਾਂ ਹੁਣ ਜਿਹੜਾ ਉੱਪਰੋਂ ਨਿਸ਼ਾਨ ਸਿੱਧਾ ਲਾ ਕੇ ਪਹਿਲਾਂ ਇਸ ਨੂੰ ਕਟਿੰਗ ਕਰ ਲਾਂਗੇ, ਉਸ ਤੋਂ ਬਾਅਦ ਆਪਾਂ ਜਿਹੜਾ ਜੋੜ ਪਾਉਣਾ ਉਹ ਪਾਵਾਂਗੇ। ਹੁਣ ਆਪਾਂ ਇਹ ਕਟਿੰਗ ਕਰ ਦਾਂਗੇ। ਅਤੇ ਇਹ ਆਪਾਂ ਅੱਧਾ ਇੰਚ ਵੱਧ ਕਿਉਂ ਕਟਿੰਗ ਕੀਤਾ ਹੈ? ਕਿਉਂਕਿ ਆਪਾਂ ਇਹ ਓਵਰਲੋਕ ਵਾਸਤੇ ਰੱਖਣਾ, ਇਸ ਲਈ ਆਪਾਂ ਥੋੜ੍ਹਾ ਜਿਹਾ ਵੱਧ ਕਟਿੰਗ ਕੀਤਾ ਹੈ। ਅਤੇ ਆਪਾਂ ਸਾਈਡਾਂ ਤੋਂ ਕਟਿੰਗ ਕਰ ਦਾਂਗੇ ਹੁਣ। ਹਾਂਜੀ, ਹੁਣ ਆਪਾਂ ਸਲਵਾਰ ਦੇ ਵਿੱਚ ਜਿਹੜਾ ਹੁਣ ਆਸਣ ਦੇ ਵਿੱਚ ਜੋੜ ਪਊਗਾ ਉਹ ਪਾਵਾਂਗੇ, ਅਤੇ ਉਹਦੇ ਵਾਸਤੇ ਆਪਾਂ ਕੀ ਕਰਨਾ, ਹੁਣ ਆਪਣੇ ਕੋਲ ਜਿਹੜਾ ਐਕਸਟਰਾ ਕੱਪੜਾ ਹੈਗਾ ਉਹਦੀਆਂ ਆਪਾਂ ਚਾਰ ਲੇਅਰ ਬਣਾ ਕੇ ਰੱਖ ਲੈਣੀ ਹੈ ਅਤੇ ਇਹਦੇ ਬਰਾਬਰ ਕਰਕੇ ਰੱਖ ਲੈਣੀ ਹੈ, ਠੀਕ ਹੈ। ਜਿਵੇਂ ਆਪਾਂ ਸਲਵਾਰ ਦੀਆਂ ਆਪਾਂ ਚਾਰ ਲੇਅਰਾਂ ਰੱਖੀਆਂ ਹਨ ਕਟਿੰਗ ਕਰਕੇ, ਉਸੇ ਤਰ੍ਹਾਂ ਹੀ ਆਪਾਂ ਉਹ ਰੱਖਾਂਗੇ, ਕਿਉਂਕਿ ਆਪਾਂ ਜੋੜ ਆਪਾਂ ਚਾਰੇ ਪਾਸਿਆਂ 'ਤੇ ਹੀ ਪਾਉਣਾ। ਅਤੇ ਉਸੇ ਤਰ੍ਹਾਂ ਰੱਖ ਕੇ ਅਤੇ ਆਪਾਂ ਹੁਣ ਜਿੰਨਾ ਆਪਾਂ ਘੇਰ ਰੱਖਣਾ ਸਾਢੇ ਵੀਹ ਜਾਂ ਇੱਕੀ ਇੰਚ ਤੱਕ ਆਪਾਂ ਰੱਖ ਕੇ ਅਤੇ ਆਪਾਂ ਉੱਥੋਂ ਨਿਸ਼ਾਨ ਲਾ ਲਾਂਗੇ। ਅਤੇ ਜਿੰਨਾ ਆਪਾਂ ਆਸਣ ਰੱਖਣਾ, ਆਪਾਂ ਆਸਣ ਰੱਖਣਾ ਇਹਦਾ ਦਸ ਇੰਚ, ਅਤੇ ਆਪਾਂ ਦਸ ਇੰਚ 'ਤੇ ਨਿਸ਼ਾਨ ਲਾਉਣਾ। ਦਸ ਇੰਚ ਦਾ ਆਸਣ ਰੱਖ ਕੇ ਅਤੇ ਆਪਾਂ ਇਸ ਸਿਲਾਈ ਨੂੰ ਪਹਿਲਾਂ ਸਿੱਧਾ ਇੱਥੋਂ ਲਾਈਨ ਬਣਾ ਲਾਂਗੇ। ਅਤੇ ਹੁਣ ਆਪਾਂ ਇਸ ਨੂੰ ਜਿਹੜੀ ਆਪਾਂ ਪਹਿਲਾਂ ਆਸਣ ਕਟਿੰਗ ਕੀਤਾ ਸੀ ਉਹਦੇ ਨਾਲ ਮਿਲਾ ਲੈਣਾ। ਇਸ ਤਰੀਕੇ ਨਾਲ ਜਦੋਂ ਆਪਾਂ ਵਿੱਚ ਮਿਆਨੀ ਪਾਉਣੀ ਆ ਤਾਂ ਇਹਦੇ ਨਾਲ ਕਦੇ ਵੀ ਖਿੱਚ ਵਗੈਰਾ ਨਹੀਂ ਪੈਂਦੀ ਗੀ। ਇਸ ਤਰੀਕੇ ਨਾਲ ਆਪਾਂ ਸਲਵਾਰ ਦਾ ਘੇਰ ਵੱਡਾ ਕਰ ਸਕਦੇ ਹਾਂ। ਇਹ ਬਹੁਤ ਸੌਖਾ ਤਰੀਕਾ ਹੈ। ਨੋਰਮਲੀ ਇਹ ਸਰਦੀ ਵਾਲੇ ਕੱਪੜਿਆਂ ਦਾ ਘੇਰ ਬਹੁਤ ਘੱਟ ਹੁੰਦਾ ਅਤੇ ਆਪਾਂ ਇਸੇ ਤਰੀਕੇ ਨਾਲ ਹੀ ਆਪਾਂ ਵੱਡਾ ਕਰ ਸਕਦੇ ਹਾਂ। ਹੁਣ ਆਪਾਂ ਇਸ ਨੂੰ ਕਟਿੰਗ ਕਰ ਦਾਂਗੇ। ਹੁਣ ਆਪਾਂ ਪੌਂਚੇ ਦੇ ਉੱਪਰਲੀ ਸਾਈਡ ਡੇਢ ਇੰਚ ਦੀ ਕਾਟ ਪਾਉਣੀ ਹੈ ਅਤੇ ਇਹ ਆਪਾਂ ਹੁਣ ਡੇਢ ਇੰਚ ਦੀ ਕਾਟ ਪਾਵਾਂਗੇ ਉੱਪਰ। ਇੱਥੋਂ ਡੇਢ ਇੰਚ ਦਾ ਨਿਸ਼ਾਨ ਲਾ ਕੇ ਅਤੇ ਇੱਧਰੋਂ ਸਿੱਧਾ ਆਪਾਂ ਪੰਜ ਇੰਚ ਤੱਕ ਰੱਖਣਾ, ਇੱਥੋਂ ਪੰਜ ਇੰਚ ਤੱਕ ਹੀ ਲੈਂਥ ਰੱਖਣੀ ਹੈ ਅਤੇ ਆਪਾਂ ਕਟਿੰਗ ਕਰ ਦਾਂਗੇ।
ਤੇ ਸੈਂਟਰ 'ਚ ਆਪਾਂ ਕੱਟ ਜ਼ਰੂਰ ਲਾਉਣਾ। ਤੇ ਹੁਣ ਆਪਾਂ ਬੈਲਟ ਦੀ ਕਟਿੰਗ ਕਰਾਂਗੇ। ਹਾਂਜੀ, ਆਪਣੇ ਕੋਲ ਤਿਆਰ ਬੈਲਟ ਹੈਗੇ ਇੱਕੀ ਇੰਚ ਤੇ ਆਪਾਂ ਇੱਕ ਇੰਚ ਐਕਸਟਰਾ ਲਵਾਂਗੇ, ਬਾਈ ਇੰਚ ਤੇ ਨਿਸ਼ਾਨ ਲਾ ਕੇ ਆਪਾਂ ਕੱਟ ਲਾਂਗੇ। ਤੇ ਆਪਾਂ ਹੁਣ ਸਾਢੇ ਚਾਰ ਇੰਚ ਤਿਆਰ ਬੈਲਟ ਰੱਖੀ ਹੈ ਤੇ ਆਪਾਂ ਸੱਤ ਇੰਚ ਰੱਖਾਂਗੇ, ਸਾਰਾ ਵੱਧ ਰੱਖ ਕੇ ਆਪਾਂ ਨਿਸ਼ਾਨ ਲਾ ਕੇ ਕੱਟ ਲਾਂਗੇ। ਠੀਕ ਹੈ ਜੀ। ਹਾਂਜੀ, ਸਟਰੇਟ ਸਲਵਾਰ ਦੀ ਆਪਣੀ ਫੁੱਲ ਕਟਿੰਗ ਵੀਡੀਓ ਆਪਣੇ ਚੈਨਲ ਤੇ ਡਿਟੇਲ ਵਿੱਚ ਦਿੱਤੀ ਹੋਈ ਹੈ ਤੇ ਤੁਸੀਂ ਜਾ ਕੇ ਆਪਣੇ ਚੈਨਲ ਤੇ ਦੇਖ ਸਕਦੇ ਹੋ। ਹਾਂਜੀ, ਆਪਾਂ ਇਸ ਤਰੀਕੇ ਨਾਲ ਆਪਾਂ ਸਲਵਾਰ ਵਿੱਚ ਜੋੜ ਪਾ ਕੇ ਆਪਾਂ ਘੇਰ ਵੱਡਾ ਕਰ ਸਕਦੇ ਹਾਂ। ਹਾਂਜੀ, ਵੀਡੀਓ ਨੂੰ ਪੂਰਾ ਦੇਖਣ ਲਈ ਬਹੁਤ ਬਹੁਤ ਧੰਨਵਾਦ ਜੀ। ਹਾਂਜੀ।